ਚਾਹ ਪੀਣੀ ਹੈ ਤੁਸੀਂ? ਪੁੱਛੋ, ਚਾਹ ਪੀਣੀ ਹੈ? ਬਾਹਰ ਧੁੰਦ ਬਹੁਤ ਆ, ਧੁੰਦ ਬਹੁਤ ਆ ਬਾਹਰ ਧੁੰਦ। ਇਹ ਮੂੰਹ ਬਣਾ ਬਣਾ ਦਿਖਾਈ ਜਾਂਦਾ। ਚੰਗਾ ਫਿਰ ਸਤਿ ਸ਼੍ਰੀ ਅਕਾਲ ਕਹਿ ਦੋ। ਸਤਿ ਸ਼੍ਰੀ ਅਕਾਲ ਜੀ। ਬੋਲ ਕੇ ਵੀ ਕਹਿ ਦੋ, ਬੋਲੋ ਵੀ, ਸਤਿ ਸ਼੍ਰੀ ਅਕਾਲ ਬੋਲੋ। ਐ ਬੋਲਣਾ ਨਹੀਂ ਅੱਜ? ਹੱਥ ਨਾਲ ਨੀ ਜੋੜਨੇ ਆ। ਅੱਛਾ ਪੁੱਛੋ, ਇੱਧਰ ਪੁੱਛੋ, ਇੱਧਰ ਪੁੱਛੋ। ਚੁੰਡੀਆਂ ਵੱਢਣ ਲੱਗ ਗਿਆ ਹੁਣ ਮੇਰੇ ਉੱਠ ਕੇ। ਹਾਏ ਰੱਬਾ। ਕਿੱਥੇ ਬੈਠੇ ਹੋ? ਕਿੱਥੇ ਬੈਠੇ ਹੋ ਤੁਸੀਂ? ਕਿੱਥੇ ਹੋ? ਗਰੁੱਪ 'ਚ ਨਾ, ਆਪਣੇ ਸ਼ਹਿਰ ਵਾਲੇ ਗਰੁੱਪ 'ਚ ਮੈਸੇਜ ਆਈ ਜਾਂਦੇ ਆ, ਅੱਜ ਫੇਰ ਬੰਦ ਆ ਨੈਟ ਬਾਈ। ਉਹ ਉੱਥੇ ਮੈਸੇਜ ਆਈ ਜਾਂਦੇ, ਅੱਜ ਫੇਰ ਨੈਟ ਬੰਦ ਆ ਬਾਈ, ਸਾਡਾ ਤਾਂ ਆਪ ਬੰਦ ਆ ਭਾਈ।
ਅੱਛਾ।
ਸ਼ਹਿਰ ਵਾਲੇ ਗਰੁੱਪ 'ਚ ਮੈਸੇਜ ਆਈ ਜਾਂਦੇ ਆ।
ਹਾਂ, ਮੈਂ ਤੁਹਾਨੂੰ ਦੱਸਿਆ ਨਾ ਵੀ ਕੱਲ ਵੀ ਉਹ ਉਹਨਾਂ ਨੇ ਗੋਰੇ ਨੇ ਇੱਕ ਪਾਈ ਹੋਈ ਸੀ ਕੰਪਲੇਂਟ, ਉਹ ਕਹਿੰਦਾ ਜਿਹਦੇ ਬੰਦ ਆ 70 8 75, 78 75 ਵੀ ਉਹ ਕਰ ਦਿਆ ਕਰੋ।
ਆ ਦੇਖੋ।
ਨਿੱਕੀਆਂ ਅੱਖਾਂ, ਚਾਹ ਪੀ ਲੈ।
ਉਧਰ ਉਧਰ ਸੀਰਤ, ਨਿੱਕੀ ਅੱਖਾਂ ਕਰੀ, ਇੱਧਰ ਨਿੱਕੀਆਂ ਅੱਖਾਂ ਕਰ ਦੋ। ਮਿੱਠੀ ਵੀ ਕਰ ਦੋ ਫਿਰ ਇੱਕ। ਆਹੋ, ਬਹੁਤ ਗੰਦਾ ਬੱਚਾ ਇਹ, ਗੰਦਾ ਬੱਚਾ ਇਹ। ਇਹ ਸੋਹਣਾ ਬੱਚਾ ਸਾਡਾ। ਅਜੇ ਨਹਾਈ ਧੋਈ ਕਰਨੀ ਹੈ ਮੇਰੇ ਮੁੰਡੇ ਨੇ, ਹੈ ਨਾ? ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਵੀ ਵਧੀਆ ਠੀਕ ਠਾਕ ਆ। ਤੇ ਫੁੱਲ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਖਿੰਡੇ ਹੋਏ ਆ। ਤੇ ਤੁਸੀਂ ਵੀ ਸਾਰੇ ਇਹਨਾਂ ਫੁੱਲਾਂ ਵਾਂਗੂ ਹੱਸਦੇ ਖੇਡਦੇ ਰਹੋ। ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਸੀਰਤ ਨਹਾ ਧੋ ਕੇ ਰੈਡੀ ਆ ਤੇ ਮੇਰਾ ਹਜੇ ਕੰਮ ਥੋੜਾ ਜਿਹਾ ਪੈਂਡਿੰਗ ਆ। ਇੱਧਰ ਪਾਣੀ ਰਾਤ ਲੱਗ ਗਿਆ ਤੇ ਸੀਰਤ ਖੜਾ ਗੇਟਾਂ 'ਚ, ਨਹਾ ਧੋ ਕੇ ਸੀਰਤ ਰੈਡੀ ਆ। ਮੇਰਾ ਹਜੇ ਝਾੜੂ ਪੋਚਾ ਸਾਰਾ ਕੁਝ ਪਿਆ। ਅੱਜ ਸੰਡੇ ਆ ਤੇ ਆਪਾਂ ਲੇਟ ਹੀ ਉੱਠੇ ਹੈ। ਸੀਰਤ, ਸੀਰਤ ਨਹਾ ਕੇ ਆ ਖੜਾ। ਚਲੋ ਬੱਚੇ, ਆ ਜਾਓ ਅੰਦਰ। ਤੇ ਮੈਂ ਲੱਗੀ ਸੀ ਹੁਣ ਮਸ਼ੀਨ ਲਾਉਣ। ਚਲੋ ਜੀ, ਕੱਪੜੇ ਕੱਢੇ ਪਏ ਆ ਮੇਰੇ ਬਾਸਕਟ 'ਚ ਤੇ ਮੈਂ ਲਾ ਦਾਂ ਮਸ਼ੀਨ ਤੇ ਕਰ ਲਈਏ ਕੰਮ, ਫਿਰ ਮਿਲਦੇ ਆ ਅੱਗੇ ਤੁਹਾਨੂੰ।
ਹਾਂਜੀ, ਆਪਾਂ ਹੁਣ ਚੱਲੇ ਸੀਗੇ ਠਾੜ ਤੇ, ਤੇ 8, 8:15 ਦਾ ਟਾਈਮ ਹੋਊਗਾ। ਨਹਾ ਨੂਹ ਲਏ ਸੀਗੇ ਤੇ ਨਹਾ ਕੇ ਉਦੋਂ ਪਹਿਲਾਂ ਗੱਡੀ ਗੁੱਡੀ ਧੋਤੀ ਸੀਗੀ। ਆਹ ਖੜੀ ਆ ਰਾਣੀ ਸੁੰਦਰਾਂ ਧੋਤੀ। ਜਿੰਨੀ ਕੁ ਥੋੜੀ ਬਹੁਤੀ ਧੋ ਹੋਈ ਸੀਗੀ, ਉਨੀ ਕੁ ਧੋ ਲਈ ਸੀਗੀ। ਬਾਕੀ ਠੰਡ ਬਹੁਤ ਸੀ, ਹਿੰਮਤ ਨਹੀਂ ਪੈਂਦੀ ਸੀ। ਤੇ ਔਰ ਤੇਲ ਪਈ ਹੋਈ ਸੀਗੀ ਇੱਥੇ। ਤੇ ਹੁਣੇ ਬਸ ਸਟਾਰਟ ਕੀਤੀ ਹੈ, ਗਰਮ ਹੋਈ ਹੋਈ ਆ। ਤੇ ਉਦੋਂ ਬਾਅਦ ਚ ਆਪਾਂ ਚੱਲਦੇ ਆਂ ਠਾੜ ਤੇ। ਪਿਛਲੀ ਵਾਰੀ ਵੀ ਜਾ ਨਹੀਂ ਹੋਇਆ ਸੀ, ਕਿਉਂਕਿ ਭੈਣ ਹੁਣਾਂ ਕੋਲੇ ਗਏ ਹੋਏ ਸੀਗੇ। ਠੰਡ ਬਹੁਤ ਜ਼ਿਆਦੇ ਆ।
ਧੌਲੇ ਆ ਗਏ, ਉਮਰ ਦੇ ਹਿਸਾਬ ਨਾਲ ਆ ਜਾਂਦੇ ਆ। ਹੈਂ? ਫੁੱਲ ਕਾਫੀ ਕਿਰੇ ਪਏ ਆ, ਹਨਾ? ਗੁਲਾਬ ਕੇ ਫੂਲ। ਪੈਪ ਠੰਡ ਹੀ ਬਹੁਤ ਆ, ਪੈਪ ਨੇ ਤਾਂ ਆਕੜਨਾ ਹੀ ਆ। ਆਹ ਪਏ ਸਾਰੇ ਗੁਲਾਬ ਕੇ ਫੂਲ। ਦੀ ਝਾੜੂ ਲਾਉਂਦੀ ਫਿਰਦੀ ਆ।
ਆਕੜੀ ਪਈ ਆ ਠੰਡ ਨਾਲ।
ਅਮਰੂਦ ਤੇ ਹਜੇ ਧੁੱਪ ਜੀ ਆਈ ਆ ਹੁਣ ਥੋੜੀ ਜਿਹੀ, ਥੱਲੇ ਤਾਂ ਹਜੇ ਆਈ ਨੀ ਗੀ। ਅਮਰੂਦ ਤੇ ਕੁਛ ਨਿੰਬੂ ਕਿੰਨੂਆਂ ਤੇ ਸੰਤਰਿਆਂ ਤੇ। ਹੈਂ? ਆ ਵੀ ਗੁੱਡਤੀ ਕਿਆਰੀ।
ਆਪਾਂ ਲੱਗੇ ਸੀ ਹੁਣ ਥੋੜੇ ਜਿਹੇ ਮੇਥੇ ਤੋੜਨ। ਇੱਥੋਂ ਥੋੜੇ ਜਿਹੇ ਮੈਂ ਤੋੜ ਕੇ ਧੋ ਲਏ ਪਹਿਲਾਂ, ਤੇ ਥੋੜੇ ਜਿਹੇ ਹੋਰ ਤੋੜਨੇ ਆ। ਚਲੋ ਜੀ, ਮੇਥੇ ਤੋੜ ਲਵਾਂ ਮੈਂ। ਤੇ ਅੱਜ ਬਣਾਉਣੀ ਆ ਮੇਥੇ ਵਾਲੀ ਰੋਟੀ, ਤੇ ਮਿਲਦੇ ਆ ਤੁਹਾਨੂੰ ਅੱਗੇ। ਸੀਰਤ ਰੋਈ ਜਾਂਦੀ ਹੈ, ਪਤਾ ਨਹੀਂ ਕੀ ਹੋ ਗਿਆ ਇਹਨੂੰ। ਉੱਥੇ ਹੀ ਖੜ ਗਈ ਗੁੱਸੇ ਹੋ ਕੇ, ਮੈਨੂੰ ਲੈ ਕੇ ਨਹੀਂ ਗਈ। ਚਲੋ ਜੀ, ਮੈਂ ਤੋੜ ਲਵਾਂ। ਮੇਥੇ ਵਗੈਰਾ ਸਾਰੇ ਆਪਾਂ ਧੋ ਕੇ ਰੱਖ ਲਏ, ਥੋੜਾ ਜਿਹਾ ਧਨੀਆ ਵਾ, ਤੇ ਹੁਣ ਆਪਾਂ ਇਹਨੂੰ ਕੁੰਡੇ 'ਚ ਕੁੱਟ ਲਾਂਗੇ ਤੇ ਕੁੱਟ ਕੇ ਫੇਰ ਆਪਾਂ ਇਹਦਾ ਮਿਕਸਚਰ ਤਿਆਰ ਕਰ ਲਈਏ ਤੇ ਬਣਾਉਨੇ ਆ ਮੇਥੇ ਵਾਲੀ ਰੋਟੀ ਅੱਜ। ਪਹਿਲਾਂ ਮੈਂ ਵੀਡੀਓ ਸ਼ੁਰੂ ਕਰਨੀ ਭੁੱਲ ਹੀ ਗਈ ਸੀ, ਮੇਥੇ ਰਲਾਉਣ ਲੱਗ ਗਈ ਸੀ ਮੱਕੀ ਦੇ ਆਟੇ 'ਚ, ਤੇ ਮੇਥੇ ਆਪਾਂ ਰਗੜ ਲਏ ਸੀ ਕੁੰਡੇ 'ਚ, ਤੇ ਥੋੜੇ ਜਿਹੇ ਮੈਂ ਹੱਥ ਨਾਲ ਕਰਦ ਨਾਲ ਹੀ ਮਤਲਬ ਕੱਟ ਲੈਂਦੀ ਹੁੰਦੀ ਹਾਂ, ਮੈਨੂੰ ਥੋੜੇ ਜਿਹੇ ਉਦਾਂ ਵਧੀਆ ਲੱਗਦੇ ਆ ਨਾਲ ਪੱਤੇ ਜਿਹੇ ਵੀ। ਤੇ ਬਾਕੀ ਆ ਆਪਾਂ ਜਮਾਂ ਬਰੀਕ ਪੀਸ ਲਏ ਸੀਗੇ। ਤੇ ਨਮਕ ਬੜਾ ਟਾਈਟ ਕੀਤਾ। ਬਸ ਇਹਦੇ 'ਚ ਹੁਣ ਆਪਾਂ ਨਮਕ ਵਗੈਰਾ ਐਡ ਕਰਕੇ, ਹਰੀਆਂ ਮਿਰਚਾਂ ਮੈਂ ਇਹਦੇ 'ਚ ਹੀ ਚੌਪ ਕਰਤੀਆਂ ਤੇ ਕੁੰਡੇ 'ਚ ਨਹੀਂ ਸੀ ਮੈਂ ਕੁੱਟੀਆਂ, ਮੈਨੂੰ ਚੜ੍ਹਦੀਆਂ ਬਹੁਤ ਆ ਇਹ ਕੌੜੀਆਂ ਨੂੰ, ਪਤਾ ਨਹੀਂ ਪੈਂਦੀਆਂ ਕਰਕੇ ਤਾਂ। ਇਹਨੂੰ ਜਦੋਂ ਧੋਨੇ ਵੀ ਆ ਨਾ ਉਹ ਸਿੰਕ ਦੇ ਵਿੱਚ, ਉਦੋਂ ਵੀ ਪਾਣੀ ਜਦੋਂ ਪੈਂਦਾ, ਉਦੋਂ ਵੀ ਬਹੁਤ ਚੜ੍ਹਦੀਆਂ ਇਹ ਮਿਰਚਾਂ ਹਰੀਆਂ, ਕੌੜੀਆਂ ਬਹੁਤ ਆ। ਚਲੋ, ਸਾਰਾ ਕੁਛ ਹੁਣ ਆਪਾਂ ਕਰਤਾ ਸਾਈਡ ਤੇ।
ਆਪਾਂ ਆਪਣੀ ਥਾਲੀ ਲਗਾ ਲਈ ਤੇ ਮੇਥੇ ਵਾਲੀ ਰੋਟੀ ਨਾਲ ਥੋੜ੍ਹੀ ਜਿਹੀ ਸਬਜ਼ੀ ਤੇ ਨਾਲ ਦਹੀਂ ਤੇ ਨਾਲ ਲੱਸੀ, ਤੇ ਹੁਣ ਖਾਂਦੇ ਆ। ਤੇ ਬਾਕੀ ਰੋਟੀ ਅੱਜ ਬਹੁਤ ਲੇਟ ਹੋ ਗਈ ਕਿਉਂਕਿ Husband ਚਲੇ ਗਏ ਅੱਜ ਠਾਠ ਤੇ। ਠਾਠ ਤੇ ਵੀ ਕੀ ਕਹਿੰਦੇ ਹੁੰਦੇ, ਮੌਕੇ ਤੇ ਧੋਖਾ ਹੀ ਦੇ ਗਏ ਹਨਾ। ਸਵੇਰੇ ਕਹਿੰਦੇ ਜਾਣਾ ਸੀਗਾ ਗੁਰਦੁਆਰਾ ਸਾਹਿਬ ਤੇ ਵੀ ਮੈਨੂੰ ਇਹ ਸੀਗਾ ਵੀ ਸ਼ਾਇਦ ਮੁੜ ਕੇ ਘਰੇ ਆਉਣਗੇ, ਵੀ ਉਹਨਾਂ ਦੇ ਆਇਆਂ ਤੋਂ ਰੋਟੀ ਬਣਾਉਂਗੀ, ਪਰ ਉਹ ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਤੋਂ ਬਾਅਦ, ਮਤਲਬ ਰਕਬਾ ਸਾਹਿਬ ਗਏ ਸੀਗੇ, ਉੱਥੋਂ ਸਿੱਧੇ ਚਲੇ ਗਏ ਉਹ ਠਾਠ ਤੇ ਹਨਾ, ਜਿੱਥੇ ਮਰੀਜ਼ ਵਗੈਰਾ ਦੇਖਦੇ ਨੇ, ਉੱਥੇ ਹੀ ਚਲੇ ਗਏ ਹਨਾ ਸੇਵਾ ਕਰਨ। ਤੇ ਮੈਂ ਵੇਟ ਕਰੀ ਜਾਂਦੀ ਸੀ ਘਰੇ ਵੀ ਆਉਣਗੇ ਤੇ ਫੇਰ ਰੋਟੀ ਬਣਾਉਂਗੀ ਮੇਥੇ ਵਾਲੀ। ਤੇ ਬਸ ਟਾਈਮ ਤੇ ਹੀ ਧੋਖਾ ਹੀ ਦੇਣ ਵਾਲੀ ਗੱਲ ਹੋ ਗਈ ਹਨਾ, ਤੇ ਮੇਰੀ ਵੀ ਰੋਟੀ ਲੇਟ ਕਰਾਤੀ। ਤੇ ਚਲੋ ਕੋਈ ਨਾ ਜੀ, ਆਪੇ ਹੁਣ ਸ਼ਾਮ ਨੂੰ ਆਉਣਗੇ, ਕਹਿੰਦੇ ਸ਼ਾਮ ਨੂੰ ਖਾ ਲੂੰ ਮੈਂ, ਸ਼ਾਮ ਨੂੰ ਬਣਾ ਦੀਂ। ਤੇ ਆਪਾਂ ਰੋਟੀ ਖਾ ਲਈਏ, ਬਹੁਤ ਭੁੱਖ ਲੱਗੀ ਪਈ ਆ ਮੈਨੂੰ ਤਾਂ, ਦੇਖ ਕੇ ਹੋਰ ਵੀ ਭੁੱਖ ਲੱਗੀ ਆਈ। ਟਾਟਾ, ਟਾਟਾ। ਕਿਵੇਂ ਲੱਗਿਆ ਮੂੰਹ ਬਣਾਉਣ? ਮੇਰੀ ਚੁੰਡੀਆਂ ਵੱਢਦਾ, ਚੁੰਡੀਆਂ ਵੱਢਦਾ। ਬਾਹਰ ਚੱਲਦੇ ਆ, ਬਾਹਰ ਚੱਲਦੇ ਆ, ਆਪਾਂ ਰੋਟੀ ਖਾਂਦੇ ਆ। ਹਾਏ ਗੰਦਾ ਬੱਚਾ, ਹਟ, ਪੁੱਠੀਆਂ ਸ਼ਰਾਰਤਾਂ।